ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸਿੰਘ ਚਮਕੀਲੇ ਦਾ ਇੱਕ ਦੁਗਾਣਾ ਗਾਣਾ ਸੀ, ਬੜਾ ਮਕਬੂਲ, ਤੇ ਅੱਜ ਵੀ ਉਹਦੇ ਗਾਣੇ ਬਹੁਤ ਲੋਕ ਸੁਣਦੇ ਨੇ। ਹੁਣ ਫਿਰ ਕਹਿਣਗੇ ਵੀ ਤੈਨੂੰ ਕੀ ਪਤਾ, ਮੈਂ ਵੀ ਸੁਣ ਲੈਂਦਾ। ਤੇ ਉਹਦੇ ਵਿੱਚ ਬੀਬਾ ਅਮਰਜੋਤ ਕੌਰ ਦੇ ਜਿਹੜੇ ਬੋਲ ਸੀ ਉਹ ਇਹ ਸੀ, ਅਮਲੀ ਤਿੰਨ ਡੰਗ ਦਾ ਭੁੱਖਾ, ਰਾਤੀ ਤੋੜ ਲਿਆਇਆ ਸੁੱਖਾ। ਤੇ ਚਲੋ ਇੰਨਾ ਕੁ ਬਹੁਤ ਹੈ, ਸਾਰਾ ਗਾਣਾ ਤੁਸੀਂ ਸੁਣਿਆ ਹੀ ਹੋਣਾ। ਇਹ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਸੁੱਖੇ ਅਮਲੀ ਦੀ ਕਰਨ ਲੱਗਾ। ਤੇ ਖਾਧੀ ਪੀਤੀ ਜ਼ਿਆਦਾ ਹੁੰਦੀ ਹੈ, ਤੇ ਖਾਧੀ ਪੀਤੀ ਵਿੱਚ ਜਦੋਂ ਸਟੇਜ ਤੇ ਹੁੰਦਾ, ਉਹ ਬਿਆਨ ਇੱਦਾਂ ਦਾ ਦੇ ਜਾਂਦਾ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੁਝ ਗੱਲਾਂ ਕਹੀਆਂ ਸੀ ਤੇ ਉਹ ਗੱਲਾਂ ਦਾ ਰਿਜ਼ਲਟ ਜਿਹੜਾ ਉਹ ਤਕਰੀਬਨ ਲੋਕਾਂ ਦੇ ਸਾਹਮਣੇ ਆ ਰਿਹਾ। ਉਹ ਕਹਿੰਦਾ ਸੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਕੁਝ ਲੀਡਰ ਪਾਗਲ ਹੋ ਜਾਣਗੇ, ਹੋ ਵੀ ਗਏ। ਤੇ ਚਲੋ ਕੋਈ ਨਹੀਂ, ਹੋਰ ਦਾ ਨਾਂ ਨਾ ਲਈਏ, ਇਹਨਾਂ ਦਾ ਜ਼ਿਕਰ ਮੈਂ ਤਾਂ ਕਰ ਰਿਹਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਤਕਰੀਬਨ ਬਹੁਤ ਥੋੜ੍ਹੇ ਘਰ ਬਚੇ ਹੋਣਗੇ ਜਿੱਥੇ ਨਸ਼ਾ ਨਾ ਪਹੁੰਚਾਇਆ ਹੋਵੇ, ਜਿਹੜੇ ਘਰ ਦੇ ਵਿੱਚ ਨਸ਼ਿਆਂ ਨੇ ਬਰਬਾਦੀ ਨਾ ਕੀਤੀ ਹੋਵੇ, ਬਹੁਤ ਥੋੜ੍ਹੇ ਘਰ ਹੋਣਗੇ। ਇਸ ਸਟੇਜ ਤੇ ਕਹਿ ਗਿਆ, ਕਹਿੰਦਾ ਘਰ ਘਰ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ। ਤੇ ਜਦੋਂ ਮਾੜੀ ਜਿਹੀ ਸੁਰਤ ਆਈ, ਪਿੱਛੇ ਕਿਸੇ ਖੜੇ ਨੇ ਝੁੱਗਾ ਝੱਗਾ ਖਿੱਚਿਆ ਹੋਣਾ, ਚੁੰਡੀ ਵੱਢੀ ਹੋਣੀ ਹੈ ਵੀ ਆਪਾਂ ਤਾਂ ਅਕਾਲੀ ਹਾਂ। ਫਿਰ ਕਹਿੰਦਾ ਝਾੜੂ ਵਾਲੇ ਨੇ, ਫਿਰ ਬਦਲ ਗਿਆ। ਅੱਛਾ, ਇਹ ਪਤਾ ਕੀ ਹੈ, ਇਹ ਜਿਹੜੀ ਤੁਹਾਡੇ ਅੰਦਰ ਮਨਸ਼ਾ ਹੁੰਦੀ ਹੈ ਨਾ, ਤੇ ਉਹ ਤਕਰੀਬਨ ਬਾਹਰ ਆ ਜਾਂਦੀ ਹੁੰਦੀ ਹੈ। ਅੰਦਰ ਤੁਹਾਡੇ ਜਿਹੜਾ ਪਾਲਾ ਹੁੰਦਾ ਜਾਂ ਝੂਠ, ਉਹ ਤਕਰੀਬਨ ਇੱਕ ਦਿਨ ਬਾਹਰ ਆ ਜਾਂਦਾ ਹੁੰਦਾ। ਇਹ ਸੱਚਾਈ ਹੈ। ਸੁਖਬੀਰ ਬਾਦਲ ਇਹ ਕਬੂਲ ਕਰਦਾ ਹੈ, ਕਹਿੰਦਾ ਘਰ ਘਰ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਮਤਲਬ ਕਿ ਵੀ ਅਸੀਂ ਆ ਵੀ ਪੰਜਾਬ ਨੂੰ ਬਰਬਾਦ ਜੇ ਨਸ਼ਿਆਂ ਨੇ ਕੀਤਾ ਵੀ ਉਹਦੇ ਜ਼ਿੰਮੇਵਾਰ ਅਸੀਂ ਆ, ਇਹ ਸੁਖਬੀਰ ਬਾਦਲ ਕਹਿੰਦਾ। ਇਹ ਵੀਡੀਓ ਜਿਹੜੀ ਸਾਹਮਣੇ ਆਈ ਹੈ ਨਾ, ਇਹ ਥੋੜ੍ਹੀ ਜਿਹੀ ਪੁਰਾਣੀ ਹੈ।
ਤੇ ਤਾਜ਼ੀ ਨਹੀਂ ਹੈਗੀ। ਪਰ ਇਹ ਵੀਡੀਓ ਵਾਇਰਲ ਬਹੁਤ ਕੀਤੀ ਜਾ ਰਹੀ ਹੈ। ਕਿਉਂ ਕੀਤੀ ਜਾ ਰਹੀ ਹੈ? ਇਹਦੇ ਕੁਝ ਕਾਰਨ ਨੇ। ਕਾਰਨ ਇਹ ਨੇ ਵੀ ਇਹ ਹੁਣ ਰੌਲਾ ਪਾ ਰਹੇ ਨੇ। ਕੀ ਕਹਿ ਰਹੇ ਨੇ? ਕਿ ਜੇ ਸਾਡੀ ਸਰਕਾਰ ਬਣ ਗਈ ਨਾ, ਅਸੀਂ ਖਿਡਾਰੀਆਂ ਨੂੰ ਕਰੋੜ ਕਰੋੜ ਰੁਪਈਆ ਦੇਵਾਂਗੇ, ਇਹ ਕਹਿੰਦੇ ਆ। ਤੇ ਜਦੋਂ ਕਬੱਡੀ ਕੱਪ ਇਹ ਕਰਾਉਂਦੇ ਹੁੰਦੇ ਸੀ ਤੇ ਉਸ ਵਕਤ ਖਿਡਾਰੀਆਂ ਨੂੰ ਇਹ ਇੱਕ ਕਰੋੜ ਰੁਪਈਆ ਟੀਮ ਨੂੰ ਦਿੰਦੇ ਸੀ, ਫਿਰ ਦੋ ਕਰੋੜ ਤੇ ਪਹੁੰਚ ਗਏ ਸੀ। ਤੇ ਉਹਦੇ ਵਿੱਚ ਜਿਹੜੇ ਨੱਚਣ ਟੱਪਣ ਵਾਲੇ, ਜਿਵੇਂ ਪ੍ਰਿਯੰਕਾ ਚੋਪੜਾ, ਸ਼ਾਹਰੁਖ ਖਾਨ ਹੋ ਗਿਆ, ਉਹਨਾਂ ਨੂੰ ਪੰਜ ਪੰਜ ਛੇ ਛੇ ਕਰੋੜ ਰੁਪਈਆ ਦਿੰਦੇ ਰਹੇ ਬੰਦੇ। ਇਹ ਹਰਾਮਖੋਰ ਨੇ। ਤੇ ਉਸ ਕਬੱਡੀ ਕੱਪ ਦਾ ਪੰਜਾਬ ਨੂੰ ਕਿੰਨਾ ਕੁ ਫਾਇਦਾ ਹੋਇਆ ਸੀ? ਕੋਈ ਬੈਨੀਫਿਟ ਹੋਇਆ ਸੀ? ਤੇ ਹੁਣ ਕਹਿੰਦਾ ਜੇ ਸਾਡੀ ਸਰਕਾਰ ਬਣਾ ਦਿਓਗੇ। ਬੋਲਦਾ ਕਿੱਥੇ ਹੈ? ਤਰਨ ਤਾਰਨ। ਤਰਨ ਤਾਰਨ ਬਾਈ ਇਲੈਕਸ਼ਨ, ਜਿਮਨੀ ਚੋਣ ਹੋ ਰਹੀ ਹੈ। ਹੁਣ ਜੇ ਤੁਸੀਂ ਇਹਨੂੰ ਮੰਦਬੁੱਧੀ ਨਹੀਂ ਕਹੋਗੇ, ਮਤਲਬ ਜਿਹੜੀ ਸਟੇਟਮੈਂਟ ਦਿੱਤੀ ਹੈ ਵੀ ਤਰਨ ਤਾਰਨ ਤਾਂ ਬਾਈ ਇਲੈਕਸ਼ਨ ਜਿਮਨੀ ਚੋਣ ਹੈ, ਇੱਕ ਸੀਟ ਹੈ, ਮੰਨ ਲਓ ਗੱਲ ਜੇ ਉਹ ਜਿੱਤ ਗਏ ਵੀ ਤੁਹਾਡੀ ਸਰਕਾਰ ਕਿੱਦਾਂ ਬਣ ਜੂ? ਤੁਹਾਡੇ ਕੋਲੇ ਤਿੰਨ ਪਹਿਲਾਂ ਨੇ ਤੇ ਜੇ ਜਿੱਤ ਗਏ ਇਹ ਚੌਥਾ ਹੋ ਜੂ। ਪਹਿਲੀ ਗੱਲ ਤਾਂ ਇਹ ਕੋਈ ਹੈ ਨਹੀਂ ਗੱਲਬਾਤ ਉੱਥੇ, ਚੌਥੇ ਪੰਜਵੇਂ ਨੰਬਰ ਤੇ ਨਹੀਂ ਹੈਗੇ ਇੱਥੇ। ਹੁਣ ਤੁਸੀਂ ਇਹਨਾਂ ਲੋਕਾਂ ਨੂੰ ਕੀ ਕਹੋਗੇ ਵੀ ਇਹ ਲੋਕ ਪੰਜਾਬ ਨੂੰ ਸੰਭਾਲਣਗੇ, ਇਹ ਨਸ਼ਿਆਂ ਤੋਂ ਕੰਟਰੋਲ ਕਰਨਗੇ, ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਨੇ? ਮਤਲਬ ਇਹ ਕਬੂਲ ਕਰਦੇ ਆ ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਐਵੇਂ ਕਿਸੇ ਦੇ ਗਲ ਨਾ ਪਾਓ, ਕਿਸੇ ਹੋਰ ਸਰਕਾਰ ਨੂੰ ਮਾੜਾ ਨਾ ਕਹੋ। ਸੁਖਬੀਰ ਬਾਦਲ ਕਹਿੰਦਾ ਨਸ਼ੇ ਤਾਂ ਘਰ ਘਰ ਦੇ ਵਿੱਚ ਅਸੀਂ ਪਹੁੰਚਾਏ ਐ, ਬਸ ਇੰਨੀ ਕੁ ਕਸਰ ਰਹਿ ਗਈ। ਉੱਥੇ ਇਹ ਨਹੀਂ ਕਿਹਾ ਵੀ ਮੇਰਾ ਸਾਲਾ ਸੀ ਬਿਕਰਮ ਸਿੰਘ ਮਜੀਠੀਆ, ਮੇਰੀ ਭੈਣ ਦਾ ਭਰਾ ਸੀ, ਬਸ ਇੰਨੀ ਕੁ ਗੱਲ ਕਹਿਣੋਂ ਰੁਕ ਗਿਆ। ਤੇ ਜੇ ਕੋਈ ਮੇਰੇ ਵਰਗਾ ਕੋਈ ਕੋਲੇ ਬੈਠਾ ਹੁੰਦਾ ਫਿਰ ਉਹ ਢੰਗ ਤਰੀਕੇ ਨਾਲ ਕਹਿ ਦਿੰਦਾ। ਉਹ ਜਿਵੇਂ ਕਹਿੰਦੇ ਕੋਈ ਕਿਸੇ ਦੇ ਮੁੰਡੇ ਨੂੰ ਰਿਸ਼ਤਾ ਕਰਨ ਵਾਸਤੇ ਕੋਈ ਆ ਗਿਆ ਤੇ ਗੁਆਂਢੀ ਬਾਹਰ 'ਚ ਖੜਾ ਸੀ, ਤੇ ਉਹਨੂੰ ਕਿਤੇ ਪੁੱਛ ਲਿਆ ਵੀ ਆਹ ਫਲਾਣਿਆਂ ਦਾ ਘਰ ਹੈ? ਕਹਿੰਦਾ ਜੀ ਹਾਂ। ਕਿਵੇਂ ਆਏ? ਰਿਸ਼ਤਾ ਕਰਨ ਵਾਸਤੇ ਆਏ। ਅੱਛਾ ਹਾਂ ਠੀਕ ਹੈ, ਐਂ ਕਹਿਤਾ। ਅਗਲੇ ਨੂੰ ਸ਼ੱਕ ਪੈ ਗਿਆ। ਉਹ ਕਹਿੰਦਾ ਕੀ ਗੱਲ? ਨਾ ਨਾ, ਕਹਿੰਦੇ ਠੀਕ ਹੈ, ਉਹ ਮੁੰਡਾ ਗੰਢਾ ਖਾਂਦਾ ਮਾੜਾ ਜਿਹਾ ਪਿਆਜ਼, ਤੇ ਉਹ ਕੁੜੀ ਦਾ ਭਰਾ ਤੇ ਪਿਓ ਸੀ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਗੰਢਾ ਤਾਂ ਅਸੀਂ ਵੀ ਖਾਂਦੇ ਹਾਂ। ਨਹੀਂ ਕਹਿੰਦੇ ਜਦੋਂ ਮਾੜਾ ਜਿਹਾ ਪੈਗ ਲੱਗਿਆ ਹੁੰਦਾ ਉਦੋਂ ਖਾਂਦਾ। ਉਹ ਕਹਿੰਦੇ ਪੈਗ ਤਾਂ ਅਸੀਂ ਵੀ ਲਾਉਂਦੇ ਹਾਂ। ਨਹੀਂ ਕਹਿੰਦੇ ਪੈਗ ਉਦੋਂ ਲਾਉਂਦਾ ਜਦੋਂ ਕਹਿੰਦੇ ਜੂਏ ਦੇ ਵਿੱਚ ਹਾਰਿਆ ਹੋਵੇ, ਟੈਨਸ਼ਨ ਹੁੰਦੀ ਹੈ। ਜੂਆ ਉਦੋਂ ਖੇਡਦਾ ਜਦੋਂ ਘ ਘਰੋਂ ਪੈਸੇ ਨਾ ਮਿਲਣ ਤੇ ਚੋਰੀ ਚਾਰੀ ਕਰਨੀ ਪੈਂਦੀ ਹੈ। ਜਾਣੀ ਕਿ ਇੱਕ ਗੰਢੇ ਤੋਂ ਸ਼ੁਰੂ ਕਰਕੇ ਸਾਰਾ ਕੁਝ ਦੱਸਤਾ, ਅਗਲੇ ਮੁੜ ਗਏ। ਹੁਣ ਰਿਸ਼ਤਾ ਕਿਵੇਂ ਕਰੂ ਅਗਲਾ? ਅਗਲੇ ਮੁੜ ਗਏ ਵੀ ਅਸੀਂ ਕਿਉਂ ਕੁੜੀ ਡੋਬਣੀ ਹੈ। ਤੇ ਜੇ ਉੱਥੇ ਕੋਈ ਮੰਨ ਲਓ ਗੱਲ ਮੇਰੇ ਵਰਗਾ ਹੁੰਦਾ ਜਾਂ ਕੋਈ ਹੋਰ ਕੋਈ ਵਿੰਗ ਵਾਲਾ ਮਨ ਪਾ ਕੇ ਕਹਿਣ ਵਾਲਾ ਹੁੰਦਾ, ਉਹ ਨਾਂ ਲੈ ਦਿੰਦਾ ਵੀ ਸੁਖਬੀਰ ਦਾ ਜਿਹੜਾ ਸਰਬੰਧੀ, ਇੱਦਾਂ ਹੀ ਕਹਿੰਦੇ ਸੰਬੰਧੀ ਰਿਸ਼ਤੇਦਾਰ ਨੂੰ ਕਹਿੰਦੇ ਸਾਲੇ ਨੂੰ, ਵੀ ਬੀਬਾ ਹਰਸਿਮਰਤ ਕੌਰ ਦਾ ਭਰਾ ਬਿਕਰਮ ਸਿੰਘ ਮਜੀਠੀਆ। ਵੈਸੇ ਮੈਂ ਤਾਂ ਮਾਝੇ ਦੀ ਜੂਠ, ਮਾਝੇ ਦੀ ਮੈਲ ਕਹਿਣਾ ਹੁੰਦਾ, ਤੇ ਇੰਨੀ ਗੱਲ ਕਹਿਣੀ ਭੁੱਲ ਗਿਆ ਸੁਖਬੀਰ ਬਾਦਲ ਵੀ ਸਾਡੇ ਹੀ ਰਿਸ਼ਤੇਦਾਰਾਂ ਨੇ ਚਿੱਟਾ ਵੇਚਿਆ, ਚਿੱਟਾ ਘਰ ਘਰ ਦੇ ਵਿੱਚ ਪਹੁੰਚਾ ਦਿੱਤਾ, ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋ ਗਈ, ਹਜ਼ਾਰਾਂ ਘਰ ਉੱਜੜ ਗਏ। ਬਸ ਇੰਨੀ ਕਹਿਣੀ ਭੁੱਲ ਗਿਆ। ਉੱਦਾਂ ਵੈਸੇ ਹਿੰਟ ਹੀ ਹੁੰਦਾ, ਗਿਆਨ ਅਸਤਰ ਇੱਕ ਆਪਸ਼ਨ ਹੈ ਜਿਹੜਾ ਕੇ ਵੀ ਸੀ ਤੁਸੀਂ ਦੇਖਦੇ ਹੋ ਨਾ, ਅਮਿਤਾਭ ਬੱਚਨ ਸਾਢੇ ਸੱਤ ਕਰੋੜ ਰੁਪਈਆ ਇਨਾਮ ਮਿਲਦਾ। ਗਿਆਨ ਅਸਤਰ ਕੀ ਹੁੰਦਾ? ਉਹਦੇ ਵਿੱਚ ਇੱਕ ਹਿੰਟ ਹੁੰਦਾ, ਜਦੋਂ ਸਵਾਲ ਦਾ ਜਵਾਬ ਨਾ ਆਵੇ ਉਹ ਹਿੰਟ ਦੇ ਦਿੰਦੇ ਆ। ਉੱਦਾਂ ਗਿਆਨ ਅਸਤਰ ਹੀ ਹੈ, ਤਰੀਕੇ ਨਾਲ ਦੱਸਦਾ ਵੀ ਘਰ ਘਰ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ। ਅੱਛਾ ਜੇ ਮਾੜਾ ਜਿਹਾ ਹੋਰ ਗਹਿਰਾਈ ਜਾਣਾ ਹੁੰਦਾ ਫਿਰ ਕਹਿੰਦਾ ਵੀ ਜਿਹੜੀ ਤੱਕੜੀ ਤੱਕੜੀ ਬਾਬੇ ਨਾਨਕ ਵਾਲੀ ਨਹੀਂ ਵੀ ਉਹਦੇ ਵਿੱਚ ਅਸੀਂ ਚਿੱਟਾ, ਭੁੱਕੀ, ਸਮੈਕ, ਅਫੀਮ, ਗਾਂਜਾ, ਪਤਾ ਨਹੀਂ ਕੀ ਕੁਛ ਵੇਚਿਆ। ਚਲੋ ਇੰਨੀ ਗੱਲ ਹੁਣ ਮੇਰੇ ਲਈ ਕਰਨੀ ਜ਼ਰੂਰੀ ਸੀ ਵੀ ਥੋੜ੍ਹਾ ਜਿਹਾ ਵਿਸਥਾਰ ਕਰੀਏ ਨਾ, ਯਾਨੀ ਕਿ ਇੱਕ ਕੁਐਸਚਨ ਕਰਤਾ, ਹੁਣ ਇਹਦਾ ਉੱਤਰ ਦੇਣ ਵਾਸਤੇ ਖਿਲਾਰਾ ਪਾਉਣਾ, ਵਿਸਥਾਰ ਕਰਨਾ, ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਜੇ ਵੀ ਅਸਲ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ, ਪੰਜਾਬ ਨੂੰ ਨਸ਼ੇੜੀ ਬਣਾਉਣ ਵਾਲੇ, ਯੂਥ ਦਾ ਮਲੀਆ ਵੇਟ ਮੇਟ ਕਰਨ ਵਾਲੇ ਇਹ ਹਰਾਮਖੋਰ ਜਿਹੜੇ ਕਹਿੰਦੇ ਨਾ ਅਸੀਂ ਪੰਥਕ ਆਂ, ਅਕਾਲੀ ਆਂ, ਬਾਦਲ ਪਰਿਵਾਰ ਨਰੈਣੂ ਮਹੰਤ ਨੇ। ਤੇ ਜਿਹੜੀ ਇਹ ਵੀਡੀਓ ਆਈ ਹੈ ਉਹਦੇ ਤੇ ਗੱਲ ਕੀਤੀ ਹੈ ਜੀ ਮੈਂ। ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਕੋਈ ਕਰੇ ਵੀ ਇਹ ਕਿਉਂ ਕਹਿਤਾ, ਉਹ ਵੀਡੀਓ ਪਈ ਹੈ ਜੀ। ਕੋਈ ਇਹ ਨਹੀਂ ਕਹਿ ਸਕਦਾ ਵੀ ਉਹ ਜਿਵੇਂ ਅੰਮ੍ਰਿਤਪਾਲ ਦਾ ਭਾਪਾ ਜਬਲੀਆਂ ਮਾਰਦਾ ਹੁੰਦਾ ਵੀ ਏ ਆਈ ਨਾ ਬਣੀ, ਇਦਾਂ ਵੀ ਸਾਰਾ ਕੁਝ ਸਹੀ ਹੈ ਜੀ ਉਹ। ਤੇ ਸੁਖਬੀਰ ਬਾਦਲ ਦੀ ਆਵਾਜ਼ ਹੈ ਤੇ ਹੂਬਹੂ ਸਟੇਜ ਤੇ ਖੜੇ ਨੇ, ਉਹ ਕਮਲ ਮਾਰਿਆ। ਤੇ ਜਿਹੜਾ ਮੈਂ ਲਾਸਟ ਸੌਰੀ ਸ਼ੁਰੂਆਤ ਵਿੱਚ ਕਿਹਾ ਸੀ, ਅਮਲੀ ਤਿੰਨ ਡੰਗ ਦਾ ਭੁੱਖਾ, ਰਾਤੀ ਤੋੜ ਲਿਆਇਆ ਸੁੱਖਾ, ਮਰ ਜਾਣਾ ਖਾ ਗਿਆ ਰੁੱਖਾ, ਨੱਚਦਾ ਫਿਰੇ ਨਚਾਰਾਂ ਵਾਂਗੂ ਨੀ, ਇਦਾਂ ਦਾ ਕੁਛ ਹੈਗਾ ਸਾਰਾ, ਤੁਸੀਂ ਸੁਣ ਲਿਓ। ਤੇ ਇਹ ਕਰਤੂਤਾਂ ਇਹ ਸੁੱਖੇ ਅਮਲੀ ਤੇ ਨਰੈਣੂ ਮਹੰਤਾਂ ਤੇ ਬਾਦਲਾਂ ਤੇ ਨੀਲੀਆਂ ਪੱਗਾਂ ਵਾਲਿਆਂ ਤੇ ਢੁਕਦੀਆਂ ਨੇ। ਮਤਲਬ ਕਿ ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ। ਤੇ ਹੁਣ ਇਹਨਾਂ ਦੇ ਅੰਦਰੋਂ ਜਿਹੜਾ ਸੱਚ ਝੂਠ ਛੁਪਿਆ ਹੋਇਆ ਸੀ ਉਹ ਬਾਹਰ ਆ ਰਿਹਾ। ਮਤਲਬ ਵੀ ਲੋਕੋ ਸਮਝੋ, ਕਿਸੇ ਨੂੰ ਗਾਲਾਂ ਨਾ ਕੱਢੋ ਤੇ ਅਸੀਂ ਹਰਾਮਖੋਰਾਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।